ਗੋਲੀ ਚੱਲ ਗਈ ਯਾਰ, ਉਰੇ ਮੁੰਡੇ ਤੇ ਗੋਲੀ ਮਾਰੀ ਯਾਰ, ਦਿਲ ਤੇ ਗੋਲੀ ਲੱਗੀ ਆ।
ਤੇ ਕੀ ਮਸਲਾ ਕੀ ਹੋਇਆ ਸੀ?
ਮਸਲਾ ਨੱਚਦੇ ਸੀਗੇ ਵੀਰੇ ਯਾਰ, ਨੱਚਦੇ ਨੱਚਦੇ ਕਿਸੇ ਨੇ ਫਾਇਰ ਕੱਢੇ, ਤਿੰਨ ਫਾਇਰ ਹੋਏ। ਕਹਿਣ ਦਾ ਮਤਲਬ ਇੱਕ ਗੋਲੀ ਦਿਲ ਤੇ ਲੱਗੀ ਆ ਵੀਰੇ, ਖਹਿ ਕੇ ਲੰਘੀ ਆ ਨਾਲ ਦਿਲ ਦੇ, ਕੋਈ ਸਰਨਾ ਨਹੀਂ ਲੱਗਿਆ।
ਵਿਆਹਾਂ ਦਾ ਸੀਜ਼ਨ ਹੈ, ਉਹ ਆਪਣੀਆਂ ਜਿਹੜੇ ਪ੍ਰੈਮਿਸਿਸ ਨੇ ਉਹਦੇ ਵਿੱਚ ਪ੍ਰੋਮੀਨੈਂਟਲੀ ਡਿਸਪਲੇ ਕਰਨਗੇ ਵੀ ਹਥਿਆਰਾਂ ਦਾ ਬੈਨ ਹੈ, ਐਂਟਰੀ ਜਿਹੜੀ ਹੈਗੀ ਹੈ ਬੈਨ ਹੈਗੀ ਹੈ ਅੰਦਰ।
DJ ਤੇ ਗੀਤ ਬਦਲਣ ਨੂੰ ਲੈ ਕੇ ਤਕਰਾਰ ਹੋਈ ਤੇ ਫਿਰ ਚੱਲੀਆਂ ਗੋਲੀਆਂ। ਤਿੰਨ ਫਾਇਰ ਕੀਤੇ ਗਏ ਤੇ ਗੋਲੀ ਇੱਕ ਨੌਜਵਾਨ ਨੂੰ ਲੱਗੀ। ਜ਼ਖਮੀ ਦੀ ਪਛਾਣ ਗੁਰਸੇਵਕ ਸਿੰਘ ਵਿੱਕੀ ਦੇ ਰੂਪ ਦੇ ਵਿੱਚ ਹੋਈ ਹੈ। ਹਾਲਾਂਕਿ ਉਸ ਨੂੰ ਮੌਕੇ ਤੇ ਹਸਪਤਾਲ ਪਹੁੰਚਾਇਆ ਗਿਆ ਤੇ ਇਲਾਜ ਮਿਲ ਗਿਆ। ਥਾਣਾ ਦੁੱਗਰੀ ਦੀ ਪੁਲਿਸ ਨੇ ਇਸ ਮੌਕੇ ਤੇ ਜਾਂਚ ਪੜਤਾਲ ਕੀਤੀ। Marriage palace ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ। ਪੁਲਿਸ ਨੇ ਵੀਡੀਓ ਦੇ ਆਧਾਰ ਤੇ 7 ਨੌਜਵਾਨਾਂ ਨੂੰ ਰਾਊਂਡ ਅਪ ਵੀ ਕੀਤਾ ਹੈ। ਲੁਧਿਆਣਾ ਦੇ ਪੱਖੋਵਾਲ ਰੋਡ ਤੇ ਐਲੀ ਗ੍ਰੀਨ Marriage palace ਦੇ ਵਿੱਚ ਇਹ ਗੋਲੀਆਂ ਚੱਲੀਆਂ ਨੇ, ਜਦੋਂ ਇੱਕ ਨੌਜਵਾਨ ਜ਼ਖਮੀ ਹੋਇਆ।
ਗੋਲੀ ਚੱਲ ਗਈ ਯਾਰ, ਉਰੇ ਮੁੰਡੇ ਤੇ ਗੋਲੀ ਮਾਰੀ ਯਾਰ।
ਕਿਹਦੇ ਲੱਗੀ ਕਿਸੇ ਦੇ?
ਹਾਂਜੀ ਲੱਗੀ ਵੀਰੇ, ਉਹ ਸਿਵਲ ਹਸਪੀਟਲ 'ਚ ਗਿਆ ਹੋਇਆ ਮੁੰਡਾ ਯਾਰ।
ਕਿੰਨਾ ਜ਼ਖਮੀ ਹੈ?
ਜ਼ਖਮੀ ਆ ਹਾਂਜੀ, ਦਿਲ ਤੇ ਗੋਲੀ ਲੱਗੀ ਆ।
ਤੇ ਕੀ ਮਸਲਾ ਕੀ ਹੋਇਆ ਸੀ?
ਮਸਲਾ ਨੱਚਦੇ ਸੀਗੇ ਵੀਰੇ ਯਾਰ, ਨੱਚਦੇ ਨੱਚਦੇ ਕਿਸੇ ਨੇ ਫਾਇਰ ਕੱਢੇ, ਤਿੰਨ ਫਾਇਰ ਹੋਏ ਨੇ। ਤਿੰਨ ਫਾਇਰਾਂ ਦੇ ਵਿੱਚੋਂ ਕਹਿਣ ਦਾ ਮਤਲਬ ਇੱਕ ਗੋਲੀ ਦਿਲ ਤੇ ਲੱਗੀ ਆ ਵੀਰੇ, ਖਹਿ ਕੇ ਲੰਘੀ ਆ ਨਾਲ ਦਿਲ ਦੇ, ਕੋਈ ਸਰਨਾ ਨਹੀਂ ਲੱਗਿਆ। ਹਾਂ, ਮੁੰਡੇ ਵਾਲੇ ਸੀਗੇ ਵੀਰੇ ਯਾਰ।
ਠੀਕ ਹੈ, ਕਿੰਨੇ ਮੁੰਡੇ ਸੀਗੇ, ਕਿੰਨੇ ਮੁੰਡੇ ਸੀ ਜਿਨ੍ਹਾਂ ਦੀ ਝੜਪ ਹੋਈ ਹੈ?
ਝੜਪ ਵੀਰੇ ਹੋਣਗੇ 7-8 ਹੋਣਗੇ, ਬਸ ਇੰਨੇ ਕੀ ਹੋਣਗੇ। ਜਿਹਨੇ ਫਾਇਰ ਕੀਤੇ ਆ, ਡਰਿੰਕ ਕੀਤੀ ਆ, ਉਹਦੀ ਪੀਤੀ ਹੋਈ ਸੀ।
ਠੀਕ ਹੈ, ਕਿੰਨੇ ਫਾਇਰ ਕੀਤੇ ਉਹਨੇ?
ਤਿੰਨ ਫਾਇਰ ਹੋਏ ਨੇ ਵੀਰੇ।
Marriage palace 'ਚ ਗੋਲੀਆਂ ਚੱਲਣ ਤੋਂ ਬਾਅਦ ਪੁਲਿਸ ਐਕਸ਼ਨ ਮੋਡ 'ਚ ਹੈ। ਪੁਲਿਸ ਨੇ ਹਥਿਆਰ ਦਾ ਲਾਇਸੈਂਸ ਰੱਦ ਕਰਨ ਦੇ ਨਾਲ-ਨਾਲ Marriage palace ਦੇ ਮਾਲਕਾਂ ਖਿਲਾਫ ਵੀ ਸਖਤ ਐਕਸ਼ਨ ਦਾ ਦਮ ਭਰਿਆ ਹੈ। Marriage palace ਵਿੱਚ ਕਿਸੇ ਵੀ ਤਰ੍ਹਾਂ ਦੇ ਹਥਿਆਰ ਲੈ ਜਾਣ ਦੀ ਮਨਾਹੀ ਹੈ। ਇਸੇ ਲਈ Marriage palace ਦੇ ਮਾਲਕਾਂ ਨੂੰ ਵੀ ਹੁਕਮ ਜਾਰੀ ਕੀਤੇ ਗਏ ਨੇ ਤੇ ਜੇਕਰ ਫਿਰ ਵੀ ਕੋਈ ਅਜਿਹਾ ਕਰੇਗਾ ਤਾਂ ਸਖਤ ਕਾਰਵਾਈ ਹੋਏਗੀ।
ਔਰ ਕਿਵੇਂ ਹੋਇਆ?
ਦੇਖੋ ਜੀ, ਇਹ ਸ਼ਹੀਦ ਭਗਤ ਸਿੰਘ ਨਗਰ ਚੌਂਕੀ PS Dugri ਦਾ ਏਰੀਆ ਹੈਗਾ, ਐਲੀ ਗ੍ਰੀਨ ਰਿਜ਼ੋਰਟ ਹੈ। ਇੱਥੇ ਸਾਨੂੰ ਇਨਫੋਰਮੇਸ਼ਨ ਆਈ ਸੀ Firing ਹੋਈ ਹੈ, ਇੱਕ ਬੰਦੇ ਤੇ ਲੱਗੀ, ਇੱਕ ਬੰਦਾ ਮਜਰੂਬ ਹੈਗਾ, ਸਟੇਟ ਆਊਟ ਆਫ ਡੇਂਜਰ ਹੈਗਾ ਉਹ, ਤੇ ਜਿਹੜੇ ਬੰਦੇ ਦੇ ਵੱਲੋਂ Firing ਕੀਤੀ ਗਈ ਹੈ ਉਹ ਅਸੀਂ ਰਾਊਂਡ ਅਪ ਕਰ ਲਿਆ ਤੇ ਅਗਲੀ ਕਾਰਵਾਈ ਕਰਦੇ ਹਾਂ।
ਸਰ, ਕਿਹਾ ਜਾ ਰਿਹਾ 5 ਤੋਂ 6 ਬੰਦੇ ਜਿਹੜੇ ਆ ਫੜੇ ਆ।
ਰਾਉਂਡ ਅਪ ਕੀਤੇ ਗਏ?
ਹਾਂਜੀ, ਰਾਊਂਡ ਅਪ ਕੀਤੇ ਨੇ ਜੀ ਬੰਦੇ, ਸਾਰਿਆਂ ਦਾ ਅਸੀਂ ਮੁਲਾਜ਼ਾ ਵੀ ਕਰਾਵਾਂਗੇ, ਕੋਈ ਨਸ਼ੇ ਦੇ ਇਨਫਲੂਐਂਸ ਦੇ ਵਿੱਚ ਵੀ ਹੋ ਸਕਦਾ ਤੇ ਅਦਰਵਾਈਜ਼ ਕੋਈ ਵਜ੍ਹਾ ਰੰਜਿਸ਼ ਹੈ ਤਾਂ ਉਹ ਵੀ ਅਸਰਟਨ ਕਰਾਂਗੇ। ਉਹਦਾ ਨਾਮ ਜੀ ਗੁਰਸੇਵਕ ਸਿੰਘ ਹੈ ਜੀ, ਪਿੰਡ ਛਪਾਰ ਹੈ, ਜੋ ਮੁੱਢਲੀ ਜਾਣਕਾਰੀ ਹੈ। ਕੁੜੀ ਵਾਲੇ ਨਾ ਮੁੰਡਿਆਂ ਵਾਲੇ? ਉਹ ਖਤਰੇ ਤੋਂ ਬਾਹਰ ਹੈ ਜੀ ਤੇ ਦੇਖਦੇ ਹਾਂ ਕਿ ਵੀ ਕਿਹੜੇ ਪਾਸਿਓਂ DJ ਦੇ ਗਾਣੇ ਚਲਾਉਣ ਨੂੰ ਲੈ ਕੇ ਝੜਪ ਹੋਈ ਹੈ ਤੇ ਬਾਕੀ ਅਸਰਟਨ ਕਰਦੇ ਹਾਂ ਜੀ।
ਸਰ, ਕਿਤੇ ਨਾ ਕਿਤੇ ਪੈਲਸਾਂ ਦੇ ਵਿੱਚ ਹਥਿਆਰ ਬੈਨ ਆ, ਤੇ ਕੀ ਇਸ ਨੂੰ ਲੈ ਕੇ ਵੀ ਜਾਂਚ ਕੀਤੀ?
ਲੱਗਦਾ ਨਹੀਂ ਸਰ ਕਿ ਇਹ
ਬਿਲਕੁਲ ਜੀ, ਜਿਹੜੇ ਵੀ ਪੈਲੇਸ ਮਾਲਕ ਨੇਗੇ ਉਹਨਾਂ ਨੂੰ ਮੇਰੀ ਅਪੀਲ ਵੀ ਹੈ, ਤਾਕੀਦ ਵੀ ਹੈ। ਵਿਆਹਾਂ ਦਾ ਸੀਜ਼ਨ ਹੈ, ਉਹ ਆਪਣੀਆਂ ਜਿਹੜੇ ਪ੍ਰੈਮਿਸਿਸ ਨੇ ਉਹਦੇ ਵਿੱਚ ਪ੍ਰੋਮੀਨੈਂਟਲੀ ਡਿਸਪਲੇ ਕਰਨਗੇ ਵੀ ਹਥਿਆਰਾਂ ਦਾ ਬੈਨ ਹੈ, ਐਂਟਰੀ ਜਿਹੜੀ ਹੈਗੀ ਹੈ ਬੈਨ ਹੈਗੀ ਹੈ ਅੰਦਰ ਲੈ ਕੇ ਆਣੀ, ਸੈਲੀਬ੍ਰੇਟਰੀ Firing ਹੈ ਜਾਂ ਕਿਸੇ ਵੀ ਤਰ੍ਹਾਂ ਦੀ Firing ਹੈ, ਤਾਂ ਜੋ ਭਵਿੱਖ ਵਿੱਚ ਇੱਦਾਂ ਦੇ ਜਿਹੜੀਆਂ ਘਟਨਾਵਾਂ ਨੇ ਉਹਨਾਂ ਤੋਂ ਬਚਿਆ ਜਾ ਸਕੇ।